ਸਵਾਗਤ ਹੈ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਵਿਕਾਊ ਹੈ। ਤੋਕੜ ਗੱਬਣ, ਆਹ ਵੈੜ ਤੋਕੜ ਗੱਬਣ ਹੈ ਤੇ ਆਹ ਜਿਹੜੀ ਵੈੜ ਤੁਸੀਂ ਵਿਚਾਲੇ ਦੇਖ ਰਹੇ ਹੋ, ਇਹ ਦੁੱਧ ਦੇ ਰਹੀ ਹੈ, ਹਜੇ ਗੱਬਣ ਨਹੀਂ ਗੀ। ਉਹ ਇੱਕ ਮੱਝ ਹੈ ਤੇ ਸਾਰੀ ਦੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ ਕੀ ਕੀ ਰੇਟ ਆ। ਰੇਟ ਵੀ ਜਿਹੜਾ ਆਪਾਂ ਵੀਡੀਓ ਦੇ ਵਿੱਚ ਕਰਵਾਵਾਂਗੇ ਤੇ ਨਗ ਵੀ ਕੱਲਾ ਕੱਲਾ ਤੋਰ ਕੇ ਦਿਖਾਵਾਂਗੇ। ਤੇ ਜਿਹੜੀ ਅੱਜ ਦੀ ਵੀਡੀਓ ਇਹ ਮੇਰੇ ਪਿੰਡੋਂ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ। ਮਗਰ ਨਾਲ ਬੱਚੇ ਆ, ਸਾਰਾ ਕੁਝ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਇਸ ਮੱਝ ਤੋਂ ਪਹਿਲਾਂ ਜਾਣਕਾਰੀ ਸ਼ੁਰੂ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ।
ਨਾਂ ਯਾਦਵਿੰਦਰ ਸਿੰਘ, ਪਿੰਡ ਜਲਾਲ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਹ ਝੋਟੀ ਸੇਲ ਕਰਨੀ ਹੈ ਜੀ, ਤੇ ਕਿੰਨਵੇਂ ਸੂਏ ਆ ਇਹ ਜੀ?
ਇਹ ਸੂਏ ਚੌਥੇ ਸੂਈ ਆ ਹੁਣ ਇਹ।
ਠੀਕ ਹੈ ਜੀ, ਆਪਣੇ ਕੋਲ ਚੌਥੇ ਸੂਈ ਹੈ ਜੀ।
ਹਾਂ, ਸੂਈ ਨੂੰ ਇਹਨੂੰ ਹੋ ਗਏ 4 ਮਹੀਨੇ, 30 ਤਰੀਕ ਨੂੰ ਇਸ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? 4 ਮਹੀਨੇ ਹੋ ਗਏ ਸੂਈ ਨੂੰ ਜੀ।
ਹਾਂ,
ਠੀਕ ਹੈ ਜੀ। ਟੀਕਾ ਤਾਂ ਨਹੀਂ ਲਵਾਇਆ ਇਹਦੇ ਆਪਾਂ?
ਟੀਕਾ ਨਹੀਂ, ਇੱਕ ਵਾਰੀ ਇਹ ਹਾਲੇ ਬੋਲੀ ਆ, ਤਾਰਾਂ ਹੀ ਕਰੀਆਂ, ਬੋਲੀ ਨਹੀਂ ਤਾਂ ਕਰਕੇ ਇੱਕ ਹੀਟ ਲੰਘਾਈ ਆ।
ਠੀਕ ਹੈ ਜੀ, ਇੱਕ ਵਾਰੀ ਤਾਰਾਂ ਦੇ ਹਟੀ ਜੀ।
ਹਾਂ,
ਠੀਕ ਹੈ ਜੀ। ਆਹ ਮਗਰ ਇਹਦੇ ਕੱਟਾ ਕੱਟੀ?
ਕੱਟੀ ਆ ਮਗਰ।
ਕੱਟੀ ਆ ਜੀ। ਤੇ ਹੁਣ ਦੁੱਧ ਕਿੰਨਾ ਤਿਆਰ ਹੋਏ ਥੱਲੇ?
ਦੁੱਧ ਇਹ ਥੱਲੇ 5 ਕਿਲੋ ਸਹੀ ਤਿਆਰ।
ਠੀਕ ਹੈ ਜੀ, ਦੋਨਾਂ ਟਾਈਮਾਂ ਦਾ ਜੀ।
ਸੱਜਰ ਦਾ 8 ਕਿਲੋ ਸੀ, ਹੁਣ 5 ਕਿਲੋ ਇਹ।
ਹਾਂਜੀ, 5 ਕਿਲੋ ਜੀ। ਲਓ ਤੋਰ ਕੇ ਦਿਖਾ ਦੇ। ਲਓ ਬਈ, ਤੋਰ ਕੇ ਦਿਖਾਉਣੇ ਤੇ ਰੇਟ ਵੀ ਹੈ ਜਿਹੜਾ ਆਪਾਂ ਵੀਡੀਓ ਦੇ ਵਿੱਚ ਕਰਵਾਵਾਂਗੇ। ਇੱਧਰ ਨੂੰ ਲੈ ਜਾਓ ਹੁਣੇ।
ਹਾਂ, ਕੋਈ
ਦੇਖ ਸਕਦੇ ਹੋ ਕੱਦ ਕਾਠ ਬਹੁਤ ਸੋਹਣਾ ਝੋਟੀ ਦਾ, ਸਿੰਗ ਪੂਰਾ ਕੁੰਡਾ। ਬਈ ਜੇ ਤੁਸੀਂ ਸੰਭਾਲ ਕਰੋਗੇ ਹੋ ਸਕਦਾ ਦੁੱਧ ਵੱਧ ਵੀ ਜਾਵੇ। ਦੇਖੋ ਤੁਸੀਂ। ਤੇ ਇਹ ਜਮਾਂਦਰੂ ਤਿਲ ਆ ਹਨਾ ਜੀ, ਇਹ ਜਮਾਂਦਰੂ ਤਿਲ ਆ ਬਈ।
ਹਾਂ, ਇਹ ਜਮਾਂਦਰੂ
ਇਹ ਆਪਾਂ ਗੱਲ ਦੱਸਣੀ ਭੁੱਲ ਗਏ ਤੇ ਆਪਾਂ ਕੋਈ ਗੱਲ ਨਹੀਂ ਤੁਹਾਨੂੰ ਦਿਖਾਵਾਂਗੇ ਵੀ ਥਣ ਕੱਲੇ ਕੱਲੇ, ਕਿਉਂਕਿ ਫਿਰ ਪੂਰੀ ਜੱਜਮੈਂਟ ਹੋ ਜਾਂਦੀ ਹੈ। ਕੋਈ ਭਰਾ ਦੂਰੋਂ ਆਉਂਦਾ, ਸੌਦਾ ਕਰਨਾ ਸੌਖਾ ਹੋ ਜਾਂਦਾ ਆ ਕੇ, ਫਿਰ ਨਹੀਂ ਕਈ ਵਾਰ ਪਤਾ ਲੱਗਦਾ ਵੀ ਆਹ ਨੁਕਸ ਆ, ਫਿਰ ਔਖਾ ਹੋ ਜਾਂਦਾ। ਤੁਹਾਨੂੰ ਦਿਖਾ ਦਈਏ ਆਪਾਂ। ਇਹ ਵਹਿਣੀ ਵਾਲਾ ਥਣ ਮਗਰਲਾ ਜਮਾਂਦਰੂ ਹੀ ਬੰਦ ਹੈ। ਉਹ ਥਣ ਬਿਲਕੁਲ ਛੋਟਾ, ਬਾਕੀ ਦੇ ਥਣ ਤਿੰਨੇ ਇੱਕੋ ਜਿਹੇ ਆ।
ਕੋਈ ਨਾ ਪੁੱਤ, ਕੁਛ ਨਹੀਂ ਕਹਿੰਦਾ।
ਇਧਰੋਂ ਦਿਖਾ ਦਈਏ, ਥੋੜਾ ਜਿਹਾ ਘਬਰਾਉਂਦੀ ਆ ਉੱਪਰੇ ਬੰਦੇ ਤੋਂ। ਹਾਂਜੀ ਹਾਂਜੀ, ਵੈਸੇ ਹੋਰ ਕੋਈ ਨਹੀਂ ਬਈ, ਜੇ ਕੋਈ ਨੁਕਸ ਹੋਵੇ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ।
ਮਾੜਾ ਮੋਟਾ ਜੇ ਡਾਕਟਰ ਟੀਕੇ ਟੂਕੇ ਲਾਉਣ ਆਉਂਦੇ ਰਹਿੰਦੇ ਆ ਨਾ।
ਤੇ ਕੱਲੀ ਤਿਲ ਜਮਾਂਦਰੂ ਤਿਲ ਆ ਬਈ। ਇਹਦਾ ਰੇਟ ਬਿਲਕੁਲ ਜਾਇਜ਼ ਹੀ ਕਰ ਦਿਓ ਵੀ ਜਿਹੜਾ ਬੰਦਾ ਆ ਕੇ ਬਸ ਖਰੀਦ ਕੇ ਲੈ ਜੇ।
ਰੇਟ ਬਸ 60,000 ਕਰਦੇ, ਮਾਣ ਤਾਂ ਨਹੀਂ ਕਰਾਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, 60,000 ਰੁਪਿਆ ਮੁੱਲ ਆ ਤੇ ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂ, ਬਾਹਲਾ ਨਾ ਕੋਈ ਕਰੇ, ਕੋਈ ਕੋਈ ਜਾਵੇ ਬੰਦਾ ਚੋਲੇ ਬੁੜੀ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ। ਠੰਡੀ ਸੀਲ ਆ ਜੀ ਪੂਰੀ?
ਠੰਡੀ ਸੀਲ ਪੂਰੀ।
ਠੰਡੀ ਸੀਲ ਆ ਬਈ। ਤੇ ਆ ਮਗਰ ਕੱਟੀ ਆ, ਇਹ ਨਹੀਂ ਤਾਂ ਕੱਟ ਕੋਈ ਤਿਆਰ ਹੋ ਜੂ ਸੋਥੋਂ। ਤੇ ਆਪਾਂ ਅਗਲੇ ਆਹ ਵੈੜ ਆ ਗਈ ਜੀ, ਇਹਦੀ ਜਾਣਕਾਰੀ ਦੇ ਦਿਓ ਜੀ। ਇਹ ਆਪਾਂ ਤੋਰ ਕੇ ਨਹੀਂ ਦਿਖਾਉਂਦੇ ਤੁਹਾਨੂੰ।
ਇਹ ਥੱਲੇ 5 ਕਿਲੋ ਦੁੱਧ ਆ।
ਹਾਂਜੀ,
ਟੀਕਾ ਤੇ ਇੱਕ ਵਾਰੀ ਭਰਾਇਆ ਸੀ ਪਹਿਲੀ ਵਾਰ, ਤਾਂ ਇਹ ਖਾਲੀ ਹੈ ਸਮਝ ਲਾ। ਤਾਰਾਂ ਹੀ ਕਰੀਆਂ, ਉਹ ਚੈੱਕ ਤਾਂ ਹਲੇ ਆਪਾਂ ਕਰਾਈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਵੀ ਇਹਦਾ ਟੀਕਾ ਭਰਾਇਆ ਵਾ ਜੀ।
ਹਾਂ, ਦੁੱਧ 5 ਕਿਲੋ ਆ।
ਹਾਂਜੀ,
ਤੇ ਪਹਿਲੇ ਸੂਏ ਲਈ ਸੀਗੀ ਐਤਕੀ, ਬਸ ਆਪਣੇ ਕੋਲ ਤਾਂ ਹਾਲੇ ਦੁਬਾਰੇ ਬਣੀ ਨਹੀਂ ਦੁਬਾਰੇ।
ਠੀਕ ਹੈ ਜੀ, ਪਹਿਲੇ ਸੂਏ ਸੂਈ ਵੀ ਆ ਬਾਈ ਤੇ ਦੁਬਾਰਾ ਹਜੇ ਟੀਕਾ ਭਰਾਇਆ ਵਾ ਤੇ ਵੈਸੇ ਹਜੇ ਕੋਈ ਚੈੱਕ ਪਾਸ ਚ ਨਹੀਂ ਆਉਂਦੀ, ਖਾਲੀ ਤੁਸੀਂ ਮੰਨ ਲਿਓ, ਖਾਲੀ ਮੰਨ ਕੇ ਲੈ ਜਾਓ।
ਖਾਲੀ ਮੰਨ ਕੇ ਬਸ।
ਤੇ ਦੁੱਧ 5 ਲੀਟਰ ਹੈ ਇਹਦੇ ਥੱਲੇ ਵੀ ਜੀ।
ਹਾਂ, ਥਣ ਲੇਵਾ ਸਹੀ ਆ ਸਾਰਾ, ਉਹ ਕੋਈ ਚੱਕਰ ਨਹੀਂ।
ਹਾਂਜੀ, ਥਣ ਲੇਵੇ ਦੀ ਬਿਲਕੁਲ ਓਕੇ ਆ। ਤੇ ਇਹਦਾ ਰੇਟ ਦੱਸ ਦਿਓ ਜੀ।
ਇਹਦਾ ਰੇਟ 20,000 ਰੁਪਈਆ ਬਸ, ਮਾਣ ਤਾਨ ਇਹਦੇ ਚ ਹੋਊਗਾ।
ਠੀਕ ਆ ਜੀ, ਲਓ ਬਈ ਬਿਲਕੁਲ ਜਾਇਜ਼ ਰੇਟ ਸਾਰੇ ਆਪਾਂ ਕਰਾਵਾਂਗੇ ਤੇ ਇਹਦਾ ਰੇਟ ਹੈ 20,000 ਰੁਪਈਆ। ਤੇ ਅੱਗੇ ਆਪਣੀ ਆਹ ਵਹਿੜ ਆ ਗਈ ਜੀ, ਇਹ ਕਿੰਨੇ ਟਾਈਮ ਦੀ ਸੂਈ ਵੀ ਹੈ ਜੀ? ਇੱਥੇ ਆ ਜਾਓ।
ਇਹਨੂੰ ਸੂਈ ਨੂੰ ਹੋਵੇ 3 ਮਹੀਨੇ ਆ, 25 ਤਰੀਕ ਨੂੰ।
ਠੀਕ ਆ ਜੀ, ਉਹ ਵੱਛੀ ਆ ਸਾਹੀਵਾਲ ਜੀ।
ਉਹ ਵੱਛੀ ਆ ਸਾਹੀਵਾਲ ਮਗਰ ਇਹਦੇ। ਇਹ ਆਪਣੀ ਘਰ ਦੀ ਆਪਦੀ ਵੱਛੀ ਸੀ।
ਠੀਕ ਆ ਜੀ, ਇਹ ਕਿੰਨਵੇਂ ਸੂਏ ਹੋਊਗੀ ਜੀ?
ਹਾਂ, ਹੁਣ ਇਹ ਛੇਵੇਂ ਸੂਏ ਸੂਈ ਹੁਣ ਆਪਣੇ।
ਛੇਵੇਂ ਸੂਏ ਜੀ।
ਹਾਂ,
ਠੀਕ ਆ ਜੀ, ਤੇ ਦੁੱਧ ਹੁਣ ਕਿੰਨਾ ਤਿਆਰ ਹੈ ਜੀ?
ਦੁੱਧ ਦੇ ਥੱਲੇ 10 ਲੀਟਰ।
10 ਲੀਟਰ ਦੋਨਾਂ ਟਾਈਮਾਂ ਦੇ।
ਹਾਂ, ਠੰਡੀ ਸੀਲ ਫੁੱਲ ਆ, ਉਹ ਤਾਂ ਕੋਈ ਚੱਕਰ ਹੀ ਨਹੀਂ।
ਉਹ ਠੰਡੀ ਸੀਲ ਆ ਪੂਰੀ ਜੀ? ਠੀਕ ਹੈ ਜੀ। ਲਓ ਵੀ ਇਹਦਾ ਵੀ ਰੇਟ ਆਪਾਂ ਕਰਾਵਾਂਗੇ। ਇਹ ਤੁਰਪੂ ਜੀ ਤੋਰ ਕੇ ਇੱਧਰ ਦੀ ਗੇੜਾ, ਲਓ ਇਹ ਤੋਰ ਕੇ ਦਿਖਾਉਣਾ ਤੁਹਾਨੂੰ।
ਹਾਂ ਹਾਂ, ਤੋਰੇ ਫੇਰੇ ਦੀ ਕੋਈ ਟੱਕਾ ਨਹੀਂ, ਸਾਰੇ ਪਸ਼ੂ ਵਧੀਆ ਨੇ।
ਠੀਕ ਹੈ ਜੀ, ਠੰਡੇ ਸੀਲ ਆ ਬਈ।
ਹਾਂ, ਸਾਹਮਣੇ ਜ਼ਿਆਦਾ ਖੋਲ ਬੰਨ ਵੀ ਬੁੜੀਆਂ ਨੇ ਕਰਨੀ ਆਪਣਾ ਬਾਹਰ।
ਹਾਂਜੀ ਹਾਂਜੀ, ਥਣਾਂ ਦੀ ਬਈ ਉਹ ਪੂਰੀ ਗਾਰੰਟੀ ਹੋਊਗੀ, ਜਿੱਥੇ ਮਰਜ਼ੀ ਇੱਥੇ ਆ ਕੇ ਤੁਸੀਂ ਦੋ ਟਾਈਮ ਤਸੱਲੀ ਕਰਕੇ, ਜਿਹੜਾ ਜਾਨਵਰ ਹੁਣ ਦੁੱਧ ਤਿਆਰ ਹੈ ਥੱਲੇ, ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਜ਼ਰੂਰ ਤਸੱਲੀ ਕਰਕੇ ਆਪਦਾ ਸੌਦਾ ਕਰਿਓ। ਲੈ ਚਲੋ ਜੀ, ਉੱਥੇ ਹੀ ਬੰਨ੍ਹ ਲਓ। ਤੇ ਇਹਦਾ ਵੀ ਰੇਟ ਆਪਾਂ ਜਿਹੜਾ ਕਰਵਾਉਣੇ ਆ ਵੀਡੀਓ ਦੇ ਵਿੱਚ ਹੀ ਰੇਟ ਕਰਵਾਵਾਂਗੇ। ਕੱਦ ਕਾਠ ਦੀ ਪੂਰੀ ਚੰਗੀ ਆ ਵੈੜ ਇਹ ਵੀ, ਥਣ ਲੇਵੇ ਦੀ ਪੂਰੀ ਸਾਫ ਆ। ਥਣ ਦੇਖੋ ਇੱਕੋ ਜਿਹੇ ਲੱਗੇ ਹੋਏ ਚਾਰੇ ਥਣ ਬਈ ਪੂਰੀ ਵਿੱਥੀ ਦੇ ਉੱਤੇ। ਬਈ ਜੀ ਇਹਦਾ ਰੇਟ ਵੀ ਦੱਸ ਦਿਓ ਜੀ।
ਇਹਦਾ ਰੇਟ 45,000 ਰੁਪਈਆ ਬਸ, ਵਿੱਚੋਂ ਛੋਟ ਛੱਪਾ ਚੰਗਾ ਕਰ ਦਾਂਗੇ ਕੋਈ ਨਾ, ਜੇ ਕੋਈ ਭੈਣ ਭਰਾ ਘਰੇ ਰੱਖਣ ਵਾਲਾ ਚਾਹਵਾਨ ਹੋਵੇ ਨਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
10 ਕਿਲੋ ਦੁੱਧ ਆ ਜੀ ਤੇ ਰੇਟ ਆ 45,000 ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਤੇ ਲਓ ਬਈ ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਨਗ ਵਿਕਾਊ ਸੀ।
ਬਾਕੀ ਆ ਜਿਹੜਾ ਕੰਨ 'ਚ ਪਾਇਆ ਹੋਇਆ ਵੈਕਸੀਨ ਵਾਲਾ ਹੀ ਆ, ਕੋਈ ਉਹ ਉਹਦੇ ਵਾਲਾ ਨਹੀਂ, ਲੋਨ ਲਾਉਣ ਵਾਲਾ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵੈਕਸੀਨ ਵਾਲਾ ਹੀ ਆ, ਸਰਕਾਰੀ ਆ।
ਤੇ ਲਓ ਬਈ, ਲਓ ਵੀਰ ਇੱਕ ਆਹ ਵੈੜ ਵਿਕਾਊ ਹੈ ਤੇ ਇਹਦੀ ਵੀ ਆਪਾਂ ਜਾਣਕਾਰੀ ਲੈ ਦਿੰਦੇ ਹਾਂ ਤੁਹਾਨੂੰ। ਤੇ ਇਹ ਹਜੇ ਬਣੀ ਨਹੀਂ ਹੋਈ, ਤੇ ਧਾਰਾਂ ਦੇ ਹਟੀ ਆ। ਦੇਖੋ ਤੁਸੀਂ ਕੱਦ ਕਾਠ ਬਹੁਤ ਆ।
ਜਾਲੀ ਬਹੁਤ ਸੋਹਣੀ ਬਣੀ ਹੋਈ।
ਹਾਂਜੀ, ਤੇ ਇਹਦੀ ਮਾਂ ਥੱਲੇ ਵੀ ਚੰਗਾ ਦੁੱਧ ਸੀਗਾ, ਜੇ ਕਿਸੇ ਭਰਾ ਨੇ ਕੋਈ ਸਮਾਈ ਕਰ ਲੂਗਾ ਤੇ ਰੇਟ ਬਿਲਕੁਲ ਜਾਇਜ਼ ਹੀ ਕਰ ਦਿਆਂਗੇ। ਬਾਈ ਜੀ ਇਹਦਾ ਰੇਟ ਦੱਸ ਦਿਓ।
ਇਹਦਾ ਰੇਟ 20 ਦੀ ਕੋਈ ਇਹ ਦੇ ਦਾਂਗੇ।
20 ਦੀ ਕੋਈ ਦੇ ਦੇ।
ਹਾਂ, ਛੋਟ ਛੱਪਾ ਕਰ ਦਾਂਗੇ ਵਧੀਆ ਕੋਈ ਨਾ।
ਲਓ ਬਈ ਮਿੱਤਰੋ, ਛੋੜ ਸੱਪਾ ਇਹ ਚੋਂ ਵੀ ਕਰ ਦਿਆਂਗੇ। ਤੇ ਝੋਲੀ ਝਾਲੀ ਬਹੁਤ ਸੋਹਣੀ ਲੱਗੀ ਵੀ ਆ, ਦੇਖੋ ਤੁਸੀਂ। ਇੱਕ ਗੱਟੇ ਨਾਲ ਤੁਹਾਡੀ ਇਹ ਬਾਈ ਵਹਿੜ ਪੂਰੀ ਵਧੀਆ ਬਣ ਜੂਗੀ, ਤੁਹਾਨੂੰ ਨਫਾ ਦਊਗੀ। ਜਿਹੜਾ ਭਰਾ ਸਾਂਭ ਲੂਗਾ ਤਾਂ ਜ਼ਰੂਰ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਇਹ ਵਹਿੜ ਵੀ ਖਰੀਦ ਸਕਦੇ ਹੋ। ਸਾਰੇ ਨਗ ਤੁਹਾਡੇ ਖਰੀਦਣ ਵਾਲੇ ਆ। ਤੇ ਵੀਡੀਓ ਨਵੇਂ ਭਰਾਵਾਂ ਨਾਲ ਹੋਰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਲਓ ਬਈ ਮੋਬਾਈਲ ਨੰਬਰ ਆਪਾਂ ਜਿਹੜਾ ਵੀਡੀਓ ਦੇ ਵਿੱਚ ਦੇਵਾਂਗੇ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਲੈ ਲਿਓ ਤੇ ਵੀਡੀਓ ਹੋਰ ਵੀ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।
ਇੱਕ ਆਹ।